ਲੈ ਸੱਜਣੋ, ਵੀਰੇ ਨਾਲ ਕਰਾਉਣਾ ਗੱਲਬਾਤ। ਕੀ ਹਾਲ ਨੇ ਵੀਰੇ?
ਬਾ ਵਧੀਆ ਜੀ।
ਨਾਮ ਵੀਰੇ?
ਨਾਮ ਮਨਜੀਤ ਸਿੰਘ ਜੀ।
ਥੋੜਾ ਉੱਚੀ ਬੋਲ। ਖਾਦਾ ਖੁਦਾ ਨਹੀਂ?
ਮਨਜੀਤ ਸਿੰਘ ਜੀ।
ਬਲਜੀਤ ਸਿੰਘ। ਖਾਦਾ ਨਹੀਂ ਸਮਾਨ ਅੱਜ?
ਨਹੀਂ ਨਹੀਂ।
ਠੀਕ ਆ, ਲੈ ਖੜਾ ਲਾ ਮਾੜਾ ਜਿਹਾ। ਕਿਹੜਾ ਏਰੀਆ ਬਾਈ ਦਾ?
ਕਕਰਾਲਾ ਜੀ।
ਕਕਰਾਲਾ, ਜ਼ਿਲ੍ਹਾ?
ਜ਼ਿਲ੍ਹਾ ਲੁਧਿਆਣਾ ਜੀ।
ਜ਼ਿਲ੍ਹਾ ਲੁਧਿਆਣਾ, ਠੀਕ ਹੈ। ਪਿੰਡ ਕਕਰਾਲਾ ਹੈ?
ਹਾਂਜੀ।
ਠੀਕ ਹੈ। ਕਿਆ ਜਾਨਵਰ ਲਿਆਏ ਅੱਜ?
ਅੱਜ ਤਿੰਨ ਆ ਜੀ।
ਤਿੰਨ ਜਾਨਵਰ ਨੇ, ਦੋ ਤਾਂ ਟੌਪ ਕੁਆਲਿਟੀ ਦੇ ਨੇ। ਸੂਈਆਂ ਨੇ ਦੋ ਝੋਟੀਆਂ?
ਹਾਂਜੀ, ਦੋ ਸੂਈਆਂ, ਇੱਕ ਗੱਭਣ।
ਇੱਕ ਗੱਭਣ। ਲੈ ਆਹ ਝੋਟੀ ਦੇ ਕਰਾਉਣੇ ਸੱਜਣੋ ਤੁਹਾਨੂੰ ਦਰਸ਼ਨ। ਲੈ ਤੋਰ ਬਾਈ, ਕਿਹੜਾ ਸੂਆ ਇਹਦਾ?
ਅਮਨ ਤੋਰੀ। ਇਹਦਾ ਦੂਜਾ ਜੀ।
ਸੂਆ ਹੈਗਾ ਸੱਜਣੋ ਦੂਜਾ, ਸਿੰਗ ਹੈਗਾ ਛੋਟਾ, ਗੋਲ ਸਿੰਗ ਦੀ ਹੈ। ਲੇਵਾ ਦਾ ਸੱਜਣੋ ਝੋਟੀ ਦਾ ਅੱਖਾਂ ਹੀ ਬਚਾਉਂਦਾ ਐਨ। ਪੂਰੇ ਵੱਡੇ ਕੱਦ ਕਾਠ ਦੀ, ਥਣ ਲੇਵੇ ਦੀ ਪੂਰੀ ਟੌਪ ਕੁਆਲਿਟੀ ਦੀ ਝੋਟੀ ਕਹਿ ਸਕਦੇ ਸੱਜਣੋ ਆਪਾਂ। ਬਾਈ, ਕਿਆ ਕਿਤਨਾ ਸੂਆ ਹੋ ਗਿਆ?
ਇਹਨੂੰ ਹੋ ਗਏ ਹਫ਼ਤਾ ਕੁ ਹੋਇਆ ਸੂਈ ਨੂੰ।
ਸੂਈ ਨੂੰ ਹੋ ਗਿਆ ਹਫਤਾ। ਦੁੱਧ ਕਿੰਨਾ ਕੁ ਤਿਆਰ ਹੈ?
ਦੁੱਧ ਹੈਗਾ ਜੀ ਪੰਦਰਾਂ ਕਿਲੋ ਠੰਡਾ।
ਦੁੱਧ ਹੈਗਾ ਪੰਦਰਾਂ ਕਿਲੋ, ਲੇਵਾ ਤਾਂ ਵੀਹ ਕਿਲੋ ਵਾਲਾ ਲੱਗਦਾ।
ਪਰ ਇਹ ਹਫ਼ਤੇ ਦੀ ਸੂਈ ਹੋਈ ਹੈ ਜੀ।
ਅੱਛਾ, ਠੀਕ ਆ। ਥੋੜਾ ਜਿਹਾ ਬਾਈ ਕਹਿੰਦਾ ਭਣਾ ਭੁਣਾ ਜਾ ਤਾਂ ਕਰਕੇ। ਹੁਣ ਦੁੱਧ ਦੇ ਦੂ ਸਤਾਰਾਂ ਅਠਾਰਾਂ ਕਿਲੋ ਹਨਾ?
ਹਾਂਜੀ ਹਾਂ।
ਅੱਛਾ, ਤੇ ਬੱਚਾ ਕੀ ਹੈ ਬਾਈ ਇਹਦਾ?
ਕੱਟਾ ਜੀ।
ਅੱਛਾ, ਕਿੰਨੇ ਦੇ ਦਾਂਗੇ ਵੀਰੇ ਇਹ?
ਦੁੱਧ ਜੀ ਦੋ ਦਸ ਕਰਦੇ ਆ ਜੀ।
ਦੋ ਲੱਖ ਦਸ ਹਜ਼ਾਰ ਰੁਪਇਆ ਰੇਟ ਕਰਦੇ ਆ।
ਹਾਂਜੀ।
ਚਵਾਈ ਚੁਈ ਕਿਵੇਂ?
ਐਨ ਪੂਰੀ ਫਸਟ ਕਲਾਸ।
ਅੱਛਾ, ਦੰਦਾਂ 'ਚ ਹੈ?
ਦੰਦਾਂ ਚ ਨਹੀਂ।
ਅੱਛਾ, ਦੰਦਾਂ ਦਾ ਬਾਈ ਕਹਿੰਦਾ ਆਪਾਂ ਨੂੰ ਨੌਲੇਜ ਨਹੀਂ ਹੈਗੀ ਇੰਨੀ, ਦੇਖ ਸਕਦੇ ਹੋ। ਲੈ ਆਹ ਵੀ ਝੋਟੀ ਤੋਰ ਦੇ। ਇਹਦਾ ਸੂਆ ਵੀਰੇ?
ਇਹਦਾ ਪਹਿਲਣ ਜੀ।
ਇਹਦਾ ਸੂਆ ਹੈਗਾ ਭਲੂਣ ਹੈ। ਕਹਿ ਦਿੰਦਾ ਇਹ ਹੈ?
ਇਹ ਚਾਰ ਦੰਦ।
ਮੂੰਹੋਂ ਹੈਗੀ ਆ ਚਾਰ ਦੰਦ। ਲੈ ਥਣ ਲੈ ਦੀ ਕੁਆਲਿਟੀ ਦੇਖ ਲਓ ਸੱਜਣੋ, ਛੋਟਾ ਛੋਟਾ ਥਣ ਆ। ਪਸਮ ਕੇ ਥਣ ਚੰਗਾ ਕੱਢਦੀ ਆ?
ਹੈ ਜੀ।
ਪਸਮ ਕੇ ਥਣ ਚੰਗਾ ਕੱਢਦੀ ਆ?
ਹਾਂਜੀ ਹਾਂ।
ਅੱਛਾ, ਦੁੱਧ ਕਿੰਨਾ ਕੁ ਤਿਆਰ ਹੈ ਥੱਲੇ?
ਦੁੱਧ ਹੁਣ ਚੌਦਾਂ ਕਿਲੋ ਜੀ।
ਦੁੱਧ ਹੈਗਾ ਚੌਦਾਂ ਕਿਲੋ। ਸੂਈ ਕਿਹ ਦਿਨਾਂ ਦੀ ਹੋਈ ਆ ਇਹ? ਸੂਈ ਕਿਹ ਦਿਨਾਂ ਦੀ ਹੋਈ ਆ?
ਇਹਨੂੰ ਇਹ ਛੇਵਾਂ ਸੱਤਵਾਂ ਦਿਨ ਹੈ ਜੀ।
ਛੇਵਾਂ ਸੱਤਵਾਂ ਦਿਨ ਸੂਈ ਨੂੰ। ਇਹਦਾ ਭਾ?
ਇਹਦਾ ਜੀ ਦੋ ਪੰਦਰਾਂ।
ਦੋ ਲੱਖ ਪੰਦਰਾਂ ਹਜ਼ਾਰ ਰੁਪਏ ਰੇਟ ਕਰਦੇ ਨੇ ਸੱਜਣੋ। ਇਹਨੂੰ ਤੁਹਾਨੂੰ ਪਿੱਛੇ ਹੋ ਕੇ ਜੋੜਾ ਹੀ ਦਿਖਾ ਦਈਏ ਹਨਾ, ਚੰਗੀ ਕੁਆਲਿਟੀ ਦਾ। ਹੋਰ ਕਿਹੜੀ ਆ?
ਇੱਕ ਆ ਜੀ।
ਲੈ, ਇੱਕ ਝੋਟੀ ਹੈਗੀ ਆ। ਹਾਂ, ਇਹ ਕਿਵੇਂ ਛੋਟੀ ਜਿਹੀ ਲੈ ਕੇ ਜਮੀ?
ਹਾਂਜੀ। ਇਹ ਦੂਜੇ, ਹਾਂਜੀ।
ਇਹ ਦੂਜੇ ਆ? ਅੱਛਾ, ਕਿਹ ਕੁ ਦਿਨ ਕੱਢਦੀ ਆ ਹੈ?
ਹਾਂਜੀ।
ਕਿਹ ਕੁ ਦਿਨ ਕੱਢਦੀ ਆ?
ਇਹ ਕੱਢਦੇ ਆ ਜੀ ਹਫਤਾ ਜੀ।
ਠੀਕ ਆ। ਕੁਛ ਵੱਡੀਆਂ ਲੈ ਵੀ ਖੜੀ ਤਾਂ ਛੋਟੀ ਜਿਹੀ ਪੈਂਦੀ ਆ ਹਨਾ?
ਹਾਂਜੀ ਹਾਂ, ਇਹ ਤਾਂ ਵੱਡੀ ਆ ਜੀ।
ਠੀਕ ਆ। ਕਿੰਨਾ ਕੁ ਦੁੱਧ ਦੇ ਦੂ?
ਦੁੱਧ ਕਰਦੀ ਪੰਦਰਾਂ ਪਲੱਸ।
ਮੋੜ ਲਿਆ ਜਾ। ਇਹ ਫਿਰ ਜਮੀ ਸਸਤਾ ਜਿਹਾ ਭਾਅ ਕਰ ਦੇ ਤਾਂ ਕਿੰਨੇ ਕੁ ਦੀ ਦੇ ਦਾਂਗੇ?
ਇਹ ਦੇ ਦਾਂਗੇ ਜੀ ਡੇਢ ਦੀ।
ਡੇਢ ਲੱਖ ਦੀ ਦੇ ਦਾਂਗੇ, ਠੀਕ ਹੈ।
ਲੈ ਮੋਬਾਈਲ ਨੰਬਰ ਬੋਲ ਦੇ। ਉਹ ਸੱਜਣੋ, ਝੋਟੀ ਦੁੱਧ ਚੰਗਾ ਕੱਢੂਗੀ, ਲੇਵੇ ਪੱਖੋਂ ਜੇ ਆਪਾਂ ਹਜੇ ਕਹਿੰਦਾ ਬਾਈ, ਕਹਿੰਦਾ ਪੰਜ ਚਾਰ ਦਿਨ ਕੱਢ ਜੂਗੀ ਲੇਵਾ, ਝੋਟੀ ਬਣਾਊਗੀ ਚੰਗਾ। ਕੰਟੈਕਟ ਨੰਬਰ ਬੋਲ ਦੇ।
ਸਤਾਨਵੇਂ ਅੱਠ ਚੌਦਾਂ ਜੀ।
ਸਤਾਨਵੇਂ ਅੱਠ ਸੌ ਚੌਦਾਂ ਪੰਜਾਹ ਛੇ ਬਿਆਸੀ, ਠੀਕ ਹੈ।
ਪੰਜਾਹ ਛੇ ਬਿਆਸੀ।
ਲੈ ਸੱਜਣੋ, ਬਾਈ ਨਾਲ ਕਰਾਉਣੇ ਆ ਗੱਲਬਾਤ। ਜ਼ਿਆਦਾਤਰ ਮੰਡੀ ਹੈ ਧਨੌਲਾ ਮੰਡੀ ਤੇ ਬਾਈ ਜ਼ਿਆਦਾ ਪਹੁੰਚਦਾ, ਅੱਜ khannamandi ਤੇ ਬਾਈ ਪਹੁੰਚਿਆ ਹੋਇਆ। ਕੀ ਹਾਲ ਨੇ ਬਾਈ ਜੀ?
ਠੀਕ ਹੈ ਜੀ।
ਬਾਈ ਨਾਮ ਜੀ?
ਹਰਦੀਪ ਸਿੰਘ ਹੈ ਜੀ।
ਨਾਮ ਹਰਦੀਪ ਸਿੰਘ। ਏਰੀਆ ਬਾਈ ਦਾ ਕਿਹੜਾ?
ਭਗਤਾ ਭਾਈ ਹੈ ਜੀ।
ਏਰੀਆ ਭਗਤਾ ਭਾਈ, ਠੀਕ ਹੈ। ਤੇ ਬਾਈ ਹੋਰਾਂ ਲਵੇ ਸੱਜਣ ਪਸ਼ੂ ਐਨ ਚੰਗੇ ਟੌਪ ਕੁਆਲਿਟੀ ਦੇ ਹੁੰਦੇ ਆ। ਜ਼ਿਲ੍ਹਾ ਬਠਿੰਡਾ ਬਾਈ?
ਹਾਂਜੀ।
ਜ਼ਿਲ੍ਹਾ ਬਠਿੰਡਾ। ਕਿਆ ਝੋਟੀਆਂ ਲੈ ਕੇ ਆਏ ਜੀ?
ਇੱਕ ਝੋਟੀ ਹੈ ਜੀ।
ਇੱਕ ਝੋਟੀ ਲੈ ਕੇ ਆਇਆ ਸੱਜਣੋ। ਆਹ ਦੇਖ ਸਕਦੇ ਹੋ, ਪੂਰੀ ਸ਼ਕੀਨ ਆ। ਪਹਿਲਾਂ ਸਿੰਗੀ ਸੁੰਗੀ ਦੀ ਕੁਆਲਿਟੀ ਦੇਖ ਲਓ। ਕਿਹੜਾ ਸੂਆ ਬਾਈ ਝੋਟੀ ਦਾ?
ਪਲੂਣ ਚਾਰ ਦੰਦ ਆ ਜੀ।
ਅੱਛਾ, ਮੂੰਹ ਹੈਗੇ ਚਾਰ ਦੰਦ ਦਾ। ਤੋੜ ਦਵਾ ਕੇ ਦਾ ਦਵਾਈ ਜਿਹੜਾ ਕਿਆ ਕਰਨਾ ਸੂਆ ਬਾਈ ਇਹਦਾ?
ਪੰਦਰਾਂ ਦਿਨ ਹੋ ਗਏ।
ਸੂਈ ਨੂੰ ਹੋ ਗਏ ਪੰਦਰਾਂ ਦਿਨ ਦਾ। ਸੱਜਣੋ, ਬੱਚਾ ਦੇਖ ਸਕਦੇ ਹੋ। ਬੱਚਾ ਕੀ ਆ?
ਕੱਟਾ ਜੀ।
ਬੱਚਾ ਹੈਗਾ ਕੱਟਾ। ਸੱਜਣੋ, ਦੇਖ ਸਕਦੇ ਹੋ ਝੋਟੀ ਦਾ ਥਣ ਲੇਵਾ। ਇਹ ਲਿਆਉਂਦੇ ਨੇ ਟੌਪਰ ਪਸ਼ੂ ਐਨ ਸਿਰੇ ਵਾਲੇ ਟੌਪ ਕੁਆਲਿਟੀ ਦੇ, ਦੇਖ ਸਕਦੇ ਹੋ ਕੱਲਾ ਕੱਲਾ ਥਣ, ਪੂਰੀ ਜਾਤ ਕੁਆਲਿਟੀ ਦੀ। ਦੁੱਧ ਕਿੰਨਾ ਕੁ ਤਿਆਰ ਕਰੀ ਹੈ?
ਦੁੱਧ ਪੰਦਰਾਂ ਕਿਲੋ ਹੈ ਜੀ।
ਦੁੱਧ ਹੈਗਾ ਪੰਦਰਾਂ ਕਿਲੋ ਤਿਆਰ ਹੈ। ਇਹਨਾਂ ਰੋਗਾਂ ਦੀ ਸ਼ਰਤੀ ਦਵਾਈ ਦਿੱਤੀ ਜਾਂਦੀ ਹੈ। ਦੇਖ ਸਕਦੇ ਹੋ ਸੱਜਣੋ, ਪੂਰੀ ਬਰੀਕੀ ਵਾਲੀ ਝੋਟੀ ਆ, ਐਨ ਟੌਪ ਕੁਆਲਿਟੀ ਦੀ। ਠੀਕ ਆ, ਬੱਚੀ ਤਾਂ ਨਹੀਂ ਚੱਲਦੀ ਵੀਰੇ?
ਨਹੀਂ ਨਹੀਂ।
ਅੱਛਾ, ਠੀਕ ਹੈ। ਦੁੱਧ ਚੌਦਾਂ ਕਿਲੋ ਕਿੰਨਾ ਕਰ ਦੂਗੀ, ਹੋਰ ਵਧੂਗੀ ਦੁੱਧ?
ਦੁੱਧ ਕਿਲੋ ਦੋ ਕਿਲੋ ਵੱਧ ਸਕਦੀ ਹੈ ਬਈ ਯਾਰ।
ਅੱਛਾ, ਅਗਲੇ ਸੇਵਾ ਦੇ ਮੁਤਾਬਕ ਹੈ।
ਹਾਂਜੀ, ਬਾਕੀ ਸੇਵਾ ਦਾ ਨਾ।
ਠੀਕ ਹੈ, ਅਗਲੇ ਸੇਵਾ, ਠੀਕ ਹੈ ਗੱਲ ਆ। ਤੇ ਕਿੰਨੇ ਦੇ ਦਾਂਗੇ?
ਮੁੱਲ ਸਾਢੇ ਤਿੰਨ ਲੱਖ ਕਰਦੇ ਆ ਜੀ।
ਜ਼ਿਆਦਾ ਨਹੀਂ ਕਰੀ ਨਾ ਮੁੱਲ?
ਚਲੋ ਕੋਈ ਨੂੰ ਕਰ ਦਾਂਗੇ ਮੌਕੇ ਤੇ ਮਾਨਤਾ।
ਕਿੰਨੇ ਦੇ ਦਾਂਗੇ, ਸਹੀ ਦੱਸ ਦੇ।
ਤਿੰਨ ਦੀ ਦੇ ਦਾਂਗੇ ਜੀ।
ਤਿੰਨ ਲੱਖ ਦੀ ਦੇ ਦਾਂਗੇ। ਲੈ ਮੋਬਾਈਲ ਨੰਬਰ ਬੋਲ ਦੇ।
ਚੁਰਾਨਵੇਂ ਛੇ ਸੌ ਇਕੱਤੀ
ਚੁਰਾਨਵੇਂ ਛੇ ਸੌ ਇਕੱਤੀ ਬਹੱਤਰ ਸੱਤ ਸੌ ਬਿਆਲੀ, ਠੀਕ ਹੈ ਜੀ।
ਬਹੱਤਰ ਸੱਤ ਸੌ ਬਿਆਲੀ। ਹਾਂਜੀ।
ਲੈ ਸੱਜਣੋ, ਬਾਈ ਨਾਲ ਕਰਾਉਣੇ ਗੱਲਬਾਤ। ਕੀ ਹਾਲ ਨੇ ਬਾਈ?
ਵਧੀਆ ਵੀਰੇ।
ਵੀਰੇ ਨਾਮ?
ਕ੍ਰਿਸ਼ਨ ਹੈ ਜੀ।
ਕ੍ਰਿਸ਼ਨ।
ਜੀ।
ਕਿਹੜਾ ਏਰੀਆ ਬਾਈ ਦਾ?
ਮੋਗਾ ਜੀ, ਮਾਣੂਕੇ ਗਿੱਲ ਪਿੰਡ ਹੈ ਜੀ।
ਅੱਛਾ, ਮਾਣੂਕੇ ਗਿੱਲ ਪਿੰਡ ਆ, ਜ਼ਿਲ੍ਹਾ ਹੈਗਾ ਮੋਗਾ। ਕੈ ਜਾਨਵਰ ਲਿਆਇਆ?
ਜੀ।
ਕੈ ਪਸ਼ੂ ਨੇ?
ਆਪਣੇ ਕੋਲੇ ਪਸ਼ੂ ਜੀ ਅੱਠ ਸੀਗੇ, ਚਾਰ ਸੇਲ ਹੋ ਗਏ, ਚਾਰ ਰਹਿ ਗਏ ਜੀ।
ਅੱਛਾ, ਲੈ ਆ ਮੈਂ ਇਹਦੀ ਲੈਣਾ ਲੈ ਤੋਰ ਬਾਈ। ਕਿਹੜਾ ਸੂਆ ਇਹਦਾ?
ਦੂਜਾ ਸੂਆ ਜੀ, ਛੇ ਦੰਦ ਦਾ ਮੂੰਹ ਤੋਂ ਜੀ।
ਸੂਆ ਹੈਗਾ, ਮੂੰਹੋਂ ਹੈਗਾ ਛੇ ਦੰਦ, ਸੂਆ ਹੈਗਾ ਦੂਜਾ ਸੱਜਣੋ। ਜੇ ਲੇਵੇ ਪੱਖੋਂ ਗੱਲ ਕਰ ਲਈਏ, ਕੱਲਾ ਕੱਲਾ ਥਣ, ਟੌਪ ਕੁਆਲਿਟੀ ਦੀ ਝੋਟੀ ਆ ਸੱਜਣੋ। ਇਹਨੂੰ ਆਪਾਂ ਟੌਪ ਕਹਿ ਸਕਦੇ ਆ, ਸਿਰਾ ਚੀਜ਼ ਆ, ਉਹ ਝੋਟੀ ਆ। ਕਹਿ ਕਿੰਨਾ ਸੂਈ ਦੀ ਆ ਬਾਈ?
ਹਾਂਜੀ, ਆ ਸੂਈ ਨੂੰ ਹੋ ਗਏ ਨੌ ਦਸ ਦਿਨ ਜੀ ਅੱਜ ਨੂੰ।
ਸੂਈ ਕਹਿ ਕਿੰਨਾ ਦੀ ਹੋਈ ਆ? ਸੂਈ ਨੂੰ ਹੋ ਗਏ ਨੌ ਦਸ ਦਿਨ, ਠੀਕ ਆ। ਦੁੱਧ ਕਿੰਨਾ ਕਰ ਰਹੀ ਹੈ ਬਾਈ?
ਦੁੱਧ ਦਊ ਸੋਲਾਂ ਕਿਲੋ ਆ ਕੰਡੇ ਵਾਲਾ।
ਦੁੱਧ ਹੋਊਗਾ ਸੋਲਾਂ ਕਿਲੋ ਕੰਡੇ ਵਾਲਾ। ਬੱਚਾ ਕੀ ਆ?
ਕੱਟਾ ਜੀ।
ਅੱਛਾ, ਬੱਚਾ ਹੈਗਾ ਮਗਰ ਕੱਟਾ। ਲੈ ਦੇਖ ਸਕਦੇ ਹੋ। ਕੀ ਮੁੱਲ ਮੱਲ ਕਰਦੇ ਆ ਪ੍ਰਧਾਨ? ਕੀ ਮੁੱਲ ਕਰਦੇ ਆ ਬਾਈ?
ਮੁੱਲ ਤਾਂ ਬਾਈ ਦੋ ਦਸ ਕਰਦੇ ਆ ਜੀ।
ਅੱਛਾ, ਕਿੰਨੇ ਦੇ ਦਾਂਗੇ?
ਹੂੰ
ਇੱਕ ਨੱਬੇ ਨੱਬੇ ਦੇ ਦਾਂਗੇ।
ਇੱਕ ਪਚਾਸੀ ਦੀ ਦੇ ਦਿਆਂਗੇ ਯਾਰ।
ਆ ਤੇਰੇ ਸਾਰ ਕੇ ਤੇਰੇ ਲੈ ਸਵਾਦ ਹੀ ਦੇਤਾ ਸੱਜਣੋ। ਬਾਈ ਕਹਿੰਦਾ ਇੱਕ ਪਚਾਸੀ ਦੇ ਦਾਂਗੇ। ਲੈ ਆ ਜਾ, ਹੋਰ ਕਿਹੜੀ ਦਿਖਾਵੇਂਗਾ?
ਉਧਰ ਖੜੀ ਇੱਕ।
ਅੱਛਾ, ਇੱਕ ਕਹਿੰਦਾ ਬਾਈ ਕਹਿੰਦਾ ਆਹ ਦਿਖਾ ਦੇਣਾ, ਥੋੜਾ ਜਿਹਾ ਗਾਹਕ ਲੱਗ ਰਹੇ ਨੇ ਤਾਂ ਕਰਕੇ ਬਾਈ ਕਹਿੰਦਾ ਕਾਹਲੀ ਆ ਮੈਨੂੰ।
ਲੈ ਇਹ ਤੋਰ ਦੇ। ਇਹਦਾ ਕਿਹੜਾ ਸੂਆ ਵੀਰੇ?
ਇਹਦਾ ਪਹਿਲਾ ਹੀ।
ਪਹਿਲਾ।
ਜੀ।
ਛੋਟੇ ਸਿੰਗ ਦੀ ਝੋਟੀ ਆ ਸੱਜਣੋ, ਭਲੂਣ ਦੇਖ ਸਕਦੇ ਹੋ, ਸਿੰਗ ਸੁੰਗ ਦੀ ਕੁਆਲਿਟੀ ਲੇਵੇ ਥਣ ਦੀ। ਇਹ ਕਿਆ ਕਰਨਾ ਸੂਈ ਆ ਬਾਈ?
ਇਹਨੂੰ ਹੋ ਗਏ ਛੇ ਸੱਤ ਦਿਨ ਸੂਈ ਨੂੰ ਜੀ।
ਸੂਈ ਨੂੰ ਹੋ ਗਏ ਛੇ ਸੱਤ ਦਿਨ।
ਹਾਂ,
ਠੀਕ ਹੈ। ਦੁੱਧ
ਦੁੱਧ ਥੱਲੇ ਇਸ ਟਾਈਮ ਕੰਡੇ ਵਾਲਾ ਗਿਆਰਾਂ ਕਿਲੋ ਹੈ ਜੀ।
ਦੁੱਧ ਹੈਗਾ ਗਿਆਰਾਂ ਕਿਲੋ ਕੰਡੇ ਵਾਲਾ ਹੈ। ਬੱਚਾ ਕੀ ਇਹਦੇ ਮਗਰ? ਇਹਦਾ ਮਗਰ ਹੈਗੀ ਆ ਕੱਟੀ। ਇਹਦਾ ਕੀ ਮੁੱਲ ਮੱਲ
ਹਾਂਜੀ, ਮੁੱਲ ਇਹਦਾ ਜੀ ਇੱਕ ਵੀਹ ਆ, ਇੱਕ ਪੰਜ ਦੀ ਦੇ ਦਿਆਂਗੇ ਜੀ।
ਮੁੱਲ ਮੰਨ ਇਹਦਾ? ਅੱਛਾ, ਕਿੰਨੇ ਦੇ ਦਾਂ? ਇੱਕ ਪੰਜ ਦੀ। ਲੈ ਮੋਬਾਈਲ ਨੰਬਰ ਬੋਲ ਦੇ।
ਨੜਿਨਵੇਂ ਅੱਠ ਛਿਆਸੀ ਪੰਤਾਲੀ ਛੇ ਬਿਆਸੀ।
ਨੜਿਨਵੇਂ ਅੱਠ ਛਿਆਸੀ ਪੰਤਾਲੀ ਛੇ ਬਿਆਸੀ। ਠੀਕ ਹੈ। ਬਾਈ ਨਾਲ ਕਰਾਉਣਾ ਗੱਲ। ਕੀ ਹਾਲ ਨੇ ਬਾਈ?
ਠੀਕ ਠਾਕ ਵੀਰੇ।
ਕਿਹੜਾ ਏਰੀਆ ਬਾਈ ਦਾ?
ਸੰਗਰੂਰ ਵੀਰੇ, ਪਿੰਡ ਕੜਿਆਲ।
ਕਿਹੜਾ ਜ਼ਿਲ੍ਹਾ, ਪਿੰਡ? ਕੜਿਆਲ। ਕੜਿਆਲੀ ਲਵੇ ਕਿ ਜੜਬੇ ਲਵੇ?
ਹਾਂ ਹਾਂ, ਦੜਬੇ ਲਵੇ ਕੜਿਆਲ।
ਅੱਛਾ ਠੀਕ ਹੈ, ਜੜਬੇ ਲਵੇ ਕੜਿਆਲ ਆ। ਠੀਕ ਹੈ। ਨਾਮ ਬਾਈ?
ਨਾਮ ਆ ਹਰਸ਼ਦੀਪ ਵੀਰੇ।
ਅਰਸ਼ ਸਿੰਘ। ਲੈ ਸੱਜਣੋ, ਆ ਮੈਂ ਦਿਖਾਉਣਾ ਕਿਹੜਾ ਸੂਆ ਬਈ ਮੈਂ ਤਾਂ ਇਹਦਾ
ਇਹਦਾ ਵੀਰੇ ਚੌਥਾ
ਚੌਥਾ ਕਿ ਤੀਜਾ?
ਚੌਥਾ ਤੀਜਾ ਲਾ ਲਾ।
ਅੱਛਾ, ਸੂਆ ਹੈਗਾ ਕਹਿੰਦਾ ਬਾਈ ਚੌਥਾ। ਲੈ ਦਬਾ ਕਿਹੜਾ ਲੰਬਾ ਜਿਹਾ। ਇਹ ਗੱਭਣ ਆ ਗਈ ਹੈ।
ਹਾਂ, ਗੱਬਣ ਵੀਰੇ, ਹਲੇ ਦਸ ਦਿਨ ਪਏ ਨੇ।
ਦਿਨ ਪਏ ਨੇ ਦਸ ਸੂਣ ਦੇ ਵਿੱਚ, ਲੇਵਾ ਸੱਜਣੋਂ ਲਾਊਗੀ ਚੰਗਾ। ਕਿੰਨਾ ਕੁ ਦੁੱਧ ਆਦੇ ਦੀ ਮਾਲਕਣਾ?
ਦੁੱਧ ਵੀਰੇ ਪੰਦਰਾਂ ਸੋਲਾਂ।
ਬਸ ਏਡੇ ਏਡੇ ਪਸ਼ੂ ਨੂੰ ਤਾਂ ਵੀਹ ਪੱਚੀ ਕੋਈ ਜ਼ਿਆਦਾ ਨਹੀਂ ਹੁੰਦਾ।
ਐਵੇਂ ਝੂਠ ਮਾਰਨ ਦਾ ਫਾਇਦਾ ਕੀ ਆ?
ਅੱਛਾ
ਐਂ ਤਾਂ ਚਾਹੇ ਪੱਚੀ ਕਹਾ ਲਾ, ਉਹਦਾ ਫਾਇਦਾ।
ਠੀਕ ਆ। ਲੈ ਬਾਈ ਸੱਜਣੋਂ ਕਹਿੰਦਾ ਇਹਦਾ ਜੇ ਪੱਚੀ ਗੱਲ ਆ, ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਝੋਟੀ ਦੁੱਧ ਦੇ ਦੂਗੀ। ਕੀ ਮੁੱਲ ਮੱਲ ਕਰਦਾ?
ਮੁੱਲ ਵੀਰੇ ਇੱਕ ਨੱਬੇ।
ਹਾਂ, ਮੁੱਲੇ ਬਹੁਤ ਕਰਤਾ ਯਾਰ। ਸਹੀ ਦੱਸ ਕਿੰਨੇ ਦੇ ਦਾਂਗੇ?
ਸਹੀ ਮੌਕੇ ਤੇ ਵੀਰੇ ਮਾਨਤਾਨ ਹੋ ਜਾਊਗਾ।
ਅੱਛਾ, ਮਾਣ ਤਾਣ ਹੋ ਜਾਊਗਾ। ਆ ਜਾ ਫਿਰ, ਆ ਵੀ ਝੋਟੀ ਤੋਰ ਦੇ।
ਇਹ ਇਹਨੂੰ ਵੀ ਤੋੜ
ਲੈ, ਇੱਕ ਬਾਈ ਕਹਿੰਦਾ ਝੋਟੀ ਤੁਹਾਨੂੰ ਆਹ ਦਿਖਾਉਣੇ ਆ। ਇਹ ਵੀ ਭਲੂਣ ਆ ਗਈ। ਕਿਹੜੀ ਆ ਇਹ?
ਇਹ ਵੀਰੇ ਭਲੂਣ।
ਭਲੂਣ ਕੱਟੀ ਆ ਸੱਜਣਾ। ਦੰਦਾਂ 'ਚ ਹੈ?
ਨਾ, ਦੰਦ ਨਹੀਂ ਦੇਖੇ।
ਦੰਦ ਦੇਖੇ ਨਹੀਂ ਬਾਈ ਕਹਿੰਦਾ। ਚਾਰ ਦੰਦਾ,
ਸੂਈ ਨੂੰ ਹੋ ਗਏ ਤਿੰਨ ਚਾਰ ਦਿਨ।
ਤਿੰਨ ਚਾਰ ਦਿਨ ਸੂਈ ਨੂੰ। ਲੈ ਬਾਈ ਜਾ ਕੇ ਬੰਦੇ ਜਿਹਾ ਲੱਗਦਾ।
ਲੇਵਾ ਊਂ ਲੱਗਦਾ ਵੀਰੇ ਖੁੱਲੇ ਦਾ।
ਅੱਛਾ, ਤੇ ਦੁੱਧ ਦੱਧ ਕਿੰਨਾ ਕੁ ਤਿਆਰ?
ਦੁੱਧ ਵੀਰੇ ਇਸ ਟਾਈਮ ਬਾਰਾਂ।
ਅੱਛਾ, ਬਾਜ਼ਾਰ ਬਜ਼ੂਰ ਲਾਇਆ ਨਹੀਂ ਹੋਇਆ?
ਲਾਇਆ ਹੋਇਆ ਜੀ।
ਅੱਛਾ,
ਟਾਇਟ ਲੈ ਵੀ ਤੇ।
ਟਾਇਰ ਲੈ ਦੇ। ਬੱਚਾ ਕੀ ਇਹਦਾ?
ਬੱਚਾ ਵੀ ਕੱਟੀ।
ਕੱਟੀ। ਕਿੰਨੇ ਦੇ ਦਾਂਗੇ?
ਇਹ ਮੌਕੇ ਤੇ ਦੇ ਦਾਂਗੇ ਇੱਕ ਚਾਲੀ ਚੂੜੀ ਦੀ।
ਮੰਗਦਾ ਕਿੰਨੇ ਆ?
ਮਾਂ ਦਾ ਤਾਂ ਇੱਕ ਸੱਠ ਆ।
ਅੱਛਾ, ਮੰਗਦਾ ਇੱਕ ਸੱਠ ਆ, ਇੱਕ ਚਾਲੀ ਚੂੜੀ ਦੇ ਦਾਂਗੇ। ਇਹ ਚੋਂ ਵੀ ਕਰਦੇ ਆ ਮਾਨਤਾ ਨਾ।
ਨਾ, ਇਹ ਚੋਂ ਨਹੀਂ ਹੋਣਾ।
ਰੱਬ ਦਾ ਨਾਮ ਇਹਦੇ ਉੱਪਰ ਦਾ ਹੈ।
ਹਾਂ,
ਅੱਛਾ, ਕਿੰਨੇ ਕੁ ਦੀ ਲੈ ਰੱਖੀ ਹੈ?
ਬਾਹਰ ਲਈ ਲੂਈ ਤਾਂ ਹੁਣ ਤੈਨੂੰ ਪਤਾ ਕਾਹਨੂੰ ਪੜਦਾ ਹੁੰਦਾ ਮੰਡੀ ਦਾ।
ਠੀਕ ਹੈ ਠੀਕ ਹੈ। ਇੰਨਾ ਕੋਈ ਨਫਾ ਨਹੀਂ ਭਰਦਾ ਹੈ।
ਹਾਂ
ਜੇ ਆਪਾਂ ਨਫੇ ਤੇ ਗੱਲ ਨਿਬੇੜ ਲਈਏ, ਕੋਈ ਭਰਦਾ ਨਹੀਂ ਇੰਨੇ, ਵਿੱਚ ਰੱਖਣਾ ਪੈਂਦਾ ਥੋੜਾ ਬਹੁਤਾ ਹੈ।
ਹਾਂ ਹਾਂ ਵੀਰੇ, ਹਾਂ ਹਾਂ।
ਕਿ ਮੁੱਲ ਕਰ ਵੀ ਵੇਚਦੇ ਹੋ?
ਨਾ ਨਾ, ਮੁੱਲ ਗਰਮੀ ਵੀ ਵੇਚਦਾ ਨਾ, ਨਫੇ ਤੇ ਵੀ ਵੇਚਦਾ ਨਾ, ਕੋਈ ਚੱਕਰ ਵਾਲੀ ਗੱਲ ਨਹੀਂ।
ਨਫੇ ਤੇ ਵੇਚ ਦਿੰਦੇ ਹੋ। ਠੀਕ ਹੈ ਠੀਕ ਹੈ ਠੀਕ ਹੈ। ਲੈ ਮੋਬਾਈਲ ਨੰਬਰ ਬੋਲ ਦੇ ਵੀਰੇ।
ਨੜਿਨਵੇਂ ਇੱਕ ਅੜਤਾਲੀ ਵੀਰੇ, ਅੱਸੀ ਇੱਕ ਇਕਹੱਤਰ।
ਨੜਿਨਵੇਂ ਇੱਕ ਅੜਤਾਲੀ ਜੀ ਅੱਸੀ ਇੱਕ ਇਕਹੱਤਰ।
ਠੀਕ ਹੈ। ਲੈ ਸੱਜਣੋ, ਬਾਈ ਨਾਲ ਕਰਾਉਣੇ ਗੱਲਬਾਤ। ਕੀ ਹਾਲ ਨੇ ਬਾਈ ਜੀ?
ਵਧੀਆ ਵੀਰੇ, ਵਧੀਆ, ਠੀਕ ਠਾਕ।
ਹੋਰ ਪਰਿਵਾਰ ਠੀਕ ਹੈ ਜੀ?
ਹਾਂਜੀ ਹਾਂਜੀ ਹਾਂਜੀ।
ਬਾਈ ਨਾਮ ਜੀ? ਨਾਮ ਕੀ ਹੈ ਜੀ?
ਗੁਰਜੰਟ ਸਿੰਘ ਜੀ, ਜੰਟਾ ਗੇਟ।
ਗੁਰਜੰਟ ਸਿੰਘ। ਕਿਹੜਾ ਏਰੀਆ ਬਾਈ ਦਾ?
ਆਪਣਾ ਰਾਜਪੁਰ ਏਰੀਆ।
ਰਾਜਪੁਰਾ। ਤੇ ਪਿੰਡ ਕਿਹੜਾ ਬਾਈ ਰਾਜਪੁਰੇ ਲਵੇ?
ਪਿੰਡ ਆਪਣਾ ਵੀਰੇ ਸੂਰੋਂ ਪਿੰਡ ਹੈ।
ਕਿਹੜਾ?
ਸੂਰੋਂ ਪਿੰਡ ਹੈ।
ਸੁਰੋਂ।
ਹਾਂਜੀ
ਸੁਰੋਂ ਪਿੰਡ ਆ, ਠੀਕ ਹੈ ਗੱਲ। ਤੇ ਵਪਾਰ ਕਰਦੇ ਹੋ ਬਾਈ?
ਹਾਂਜੀ, ਵਪਾਰ ਕਰਦੇ।
ਕੈ ਮਈਆਂ ਲੈ ਆਏ ਹੋ ਜਾਂ?
ਅੱਜ ਤਾਂ ਦੋ ਆਈਆਂ,
ਦੋ ਝੋਟੀਆਂ ਲੈ ਕੇ ਆਏ ਹੋ। ਸੂਈਆਂ ਨੇ ਬਾਈ ਦੋਏ?
ਇੱਕ ਗੱਭਣ ਹੈ, ਇੱਕ ਸੂਈ ਹੋਈ ਕੱਲ।
ਇੱਕ ਗੱਭਣ, ਇੱਕ ਸੂਈ ਹੋਈ ਆ। ਲੈ ਸੱਜਣੋ, ਕਰਾਉਣਾ ਬਾਈ, ਝੋਟੀਆਂ ਦਿਖਾਉਣਾ ਤੁਹਾਨੂੰ ਚੰਗੀਆਂ।
ਕੱਲ ਤੋੜ ਦੇ,
ਲੈ
ਕੱਲ ਦੀ ਸੂਈ ਹੋਈ ਹੈ।
ਅੱਛਾ, ਲੈ ਸੱਜਣੋ, ਸੂਈ ਹੋਈ ਆ ਕੱਲ ਦੀ।
ਹਾਂਜੀ, ਹਰਿਆਣੇ ਦੀ ਝੋਟੀਆਂ ਨੇ ਸਾਰੀਆਂ ਆਪਣੇ।
ਅੱਛਾ, ਹਰਿਆਣੇ ਚੋਂ ਲਿਆਉਣੇ ਬਾਈ ਮਾਲ ਹੈ।
ਹਾਂਜੀ, ਹਰਿਆਣੇ ਤੋਂ।
ਕਿਆ ਇੱਕ ਦਿਨਾਂ ਸੂਆ ਬਾਈ ਇਹਦਾ? ਮੋੜ ਲਿਆ ਵੀਰੇ। ਲੈ ਸੱਜਣੋ, ਥੋੜਾ ਜਿਹਾ ਕੱਦ ਦਰਮਿਆਨਾ, ਪਰ ਜੇ ਆਪਾਂ ਲੇਵੇ ਪੱਖੋਂ ਥਣ ਲੇਵੇ ਦੀ ਗੱਲ ਕਰੀਏ ਚੰਗਾ। ਸਿੰਗ ਸੁੰਗ ਦਾ ਵੀ ਡਿਜ਼ਾਈਨ ਸੱਜਣੋ ਚੰਗਾ। ਬਾਈ ਦੁੱਧ ਕਿੰਨਾ ਕੁ ਤਿਆਰ ਕਰੀ ਆ? ਹੈ, ਦੁੱਧ ਕਿੰਨਾ ਕੁ ਤਿਆਰ ਕਰੀ ਆ?
ਹਾਂਜੀ ਵੀਰੇ, ਦੁੱਧ ਵੀਰੇ ਕੱਲ ਸੂਈ ਹੈ ਇਹ, ਦੁੱਧ ਪਾਉਂਦੀ ਹੈ ਸੋਲਾਂ ਸਤਾਰਾਂ ਕਿਲੋ ਕੱਢੀ ਜਾਂਦੀ ਹੈ। ਪਹਿਲਾਂ ਨੇ ਪੰਦਰਾਂ ਕਿਲੋ ਦੁੱਧ ਕੱਢਿਆ, ਹੁਣ ਦੂਜੇ ਸੂਣਾ ਇਹਨੇ, ਸੂਈ ਹੈ ਜੀ।
ਅੱਛਾ, ਦੂਜੇ ਦੂਜੇ ਸੂਈ ਆ।
ਹਾਂਜੀ, ਕੱਟੀ ਥੱਲੇ ਆ ਵੀਰੇ।
ਬੱਚਾ ਕੀ ਹੈ ਬਾਈ? ਬੱਚਾ ਹੈਗਾ ਕੱਟੀ।
ਹਾਂਜੀ ਹਾਂਜੀ, ਇਹਦਾ ਇੱਕ ਚਾਲੀ ਮੁੱਲ ਹੈ ਜੀ।
ਤੇ ਕਿੰਨੇ ਦੇ ਦਾਂਗੇ ਵੀਰੇ ਆਪਾਂ ਇਹ? ਕਿੰਨੇ ਦੇ ਦਾਂਗੇ? ਇੱਕ ਚਾਲੀ।
ਹਾਂਜੀ, ਇੱਕ ਪੱਚੀ ਦੀ ਦਿਆਂਗੇ।
ਯੈਸ ਨੋ ਕਿੰਨੇ ਦੀ ਹੋਊਗੀ? ਸਵਾ ਲੱਖ ਦੀ ਝੋਟੀ ਹੋਊਗੀ।
ਹਾਂਜੀ,
ਠੀਕ ਆ। ਲੈ ਆਹ ਵੀ ਤੋਰ ਦੇ ਬਾਈ। ਇਹ ਆ ਗਈ ਗੱਭਣ।
ਇਹ ਗੱਭਣ ਹੈ ਵੀਰ ਜੀ, ਇਹ ਦੂਜਾ ਸੂਆ ਵੀਰੇ,
ਅੱਛਾ, ਸੂਆ ਕਿਹੜਾ ਬਾਈ? ਸੂਗੀ ਦੂਜੇ ਸੂਗੀ ਸੱਜਣੋ। ਕਿੰਨੇ ਕੁ ਦਿਨ ਕੱਢਦੀ ਆ ਵੀਰੇ ਇਹ?
ਇਹ ਕੱਢਦੀ ਹੈ ਪੰਜ ਚਾਰ ਦਿਨ ਹੈ ਜੀ।
ਪੰਜ ਚਾਰ ਦਿਨ ਕੱਢਦੀ ਆ।
ਹਾਂਜੀ,
ਠੀਕ ਹੈ। ਲੈ ਸਿੰਗ ਸੁੰਗ ਦੇਖ ਸਕਦੇ ਹੋ, ਛੋਟੇ ਸਿੰਗ ਦੀ ਆ, ਪੂਰੀ ਸ਼ਕੀਨ ਝੋਟੀ ਆ। ਕਹਿੰਦੇ ਕੱਢਦੀ ਆ ਪੰਜ ਚਾਰ ਦਿਨ, ਝੋਟੀ ਨੇ ਬਣਨਾ ਬਹੁਤ ਆ। ਕਿੰਨਾ ਕੁ ਦੁੱਧ ਦੇ ਦੂ ਵੀਰੇ?
ਇਹ ਦੁੱਧ ਪਾਈ ਜਾਗੀ ਵੀਹ ਕਿਲੋ ਬੱਚੇ।
ਅੱਛਾ, ਵੀਹ ਕਿਲੋ ਦੁੱਧ ਦੇ ਦੂ ਹੈ।
ਹਾਂਜੀ
ਆ ਜਾ ਬਾਈ, ਕਿੰਨੇ ਦੇ ਦਾਂਗੇ ਝੋਟੀ ਇਹ?
ਹਾਂਜੀ, ਇਹ ਇੱਕ ਸੱਠ ਮੰਗਦੇ ਜੀ।
ਇਹ ਕਿੰਨੇ ਦੇ ਦਾਂਗੇ? ਇੱਕ ਸੱਠ, ਇੱਕ ਚਾਲੀ ਚੁਲੀ ਦੇ ਦਾਂਗੇ।
ਹਾਂਜੀ, ਇੱਕ ਚਾਲੀ।
ਲੈ ਇੱਕ ਚਾਲੀ ਬਾਈ ਕਹਿੰਦਾ ਸੱਜਣੋ ਝੋਟੀ ਦੇ ਦਾਂਗੇ। ਦੇਖ ਸਕਦੇ ਹੋ, ਬਾਈ ਦਾ ਮੋਬਾਈਲ ਨੰਬਰ ਲੈ ਕੇ ਦਿੰਦੇ ਆ, ਸੰਪਰਕ ਕਰ ਲਿਓ ਜੇ ਕੋਈ ਜਾਨਵਰ ਚੰਗਾ ਲੱਗਿਆ। ਬਾਈ ਘਰੇ ਵੀ ਪਸ਼ੂ ਹੁੰਦੇ ਆ ਆਪਣੇ ਲਵੇ?
ਹਾਂਜੀ ਵੀਰ ਜੀ,
ਘਰੇ ਕਿੰਨੇ ਪਸ਼ੂ ਹੁੰਦੇ ਆ?
ਘਰੇ ਹੁੰਦੇ ਨੇ ਸੱਤ ਅੱਠ ਪਸ਼ੂ ਹੁੰਦੇ ਨੇ ਆਪਣੇ ਖਾਤਰ।
ਸੱਤ ਅੱਠ ਮੈਸਾਂ ਹੁੰਦੀਆਂ ਨੇ। ਠੀਕ ਹੈ।
ਹਾਂਜੀ ਹਾਂ,
ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਇੱਕ ਸੌ ਬਿਆਲੀ ਅਠਾਰਾਂ ਪੰਜ ਸੌ ਅਠਾਨਵੇਂ, ਅਠਾਰਾਂ ਪੰਜ ਸੌ ਅਠਾਨਵੇਂ ਅਠਾਨਵੇਂ ਜੀ।
ਅਠਾਨਵੇਂ ਇੱਕ ਸੌ ਬਿਆਲੀ ਅਠਾਰਾਂ ਪੰਜ ਸੌ ਅਠਾਨਵੇਂ। ਠੀਕ ਹੈ।